ਅਮਰੀਕਾ ਦੀਆਂ ਕੰਪਨੀਆਂ ਵੱਲੋਂ ਸਪਾਂਸਰ ਕੀਤੇ ਜਾਣ ਤੇ ਅਮਰੀਕਾ ਜਾ ਕੇ ਕੰਮ ਕਰਨ ਵਾਲੇ ਭਾਰਤੀਆਂ ਲਈ ਬੁਰੀ ਖਬਰ ਹੈ। ਅਮਰੀਕਾ ਨੇ H1B visa ਪ੍ਰਣਾਲੀ ਤੇ ਆਰਜ਼ੀ ਤੌਰ ਤੇ 3 ਅਪ੍ਰੈਲ ਤੋਂ ਰੋਕ ਲਾਉਣ ਦਾ ਫੈਸਲਾ ਲਿਆ ਹੈ। ਅਮਰੀਕਾ ਦੇ ਇਮੀਗ੍ਰੇਸ਼ਨ ਵਿਭਾਗ ਮੁਤਾਬਕ ਅਜਿਹਾ ਉਹ ਇਸ ਕੈਟਾਗਰੀ ਤਹਿਤ ਪਿਛਲਾ ਬੈਕਲੌਗ ਖਤਮ ਕਰਨ ਲਈ ਕਰ ਰਹੇ ਨੇ। ਨਵੀਆਂ ਅਰਜ਼ੀਆਂ ਲੈਣ ਦੀ ਬਜਾਏ ਪੁਰਾਣੀਆਂ ਅਰਜ਼ੀਆਂ ਦਾ ਜਲਦੀ ਨਿਪਟਾਰਾ ਕੀਤਾ ਜਾਏਗਾ। ਅਮਰੀਕੀ ਇਮੀਗ੍ਰੇਸ਼ਨ ਵਿਭਾਗ ਮੁਤਾਬਕ ਉਹ H1B visa ਤੇ ਰੋਕ ਨਹੀਂ ਲਗਾ ਰਿਹਾ, ਸਗੋਂ ਪ੍ਰੀਮੀਅਮ ਪ੍ਰੋਸੈਸ ਰੋਕੀ ਗਈ ਹੈ। ਇਸ ਤਹਿਤ ਕੰਪਨੀਆਂ $1125 ਦੇ ਕੇ ਆਪਣੀ ਵੀਜ਼ਾ ਐਪਲੀਕੇਸ਼ਨ ਦੀ ਪੈਰਵੀ ਕਰ ਸਕਦੀਆਂ ਨੇ। ਵਿਭਾਗ ਦਾ ਮੰਨਣਾ ਹੈ ਕਿ H1B visa ਉੱਤੇ ਰੋਕ ਲਾਉਣ ਦਾ ਮਕਸਦ ਸਿਰਫ ਇਸ ਕੈਟਾਗਰੀ ਤਹਿਤ ਵੀਜ਼ਾ ਲੈਣ ਲਈ ਲੱਗਦੇ ਸਮੇਂ ਨੂੰ ਘੱਟ ਕਰਨਾ ਹੈ। 3 ਅਪ੍ਰੈਲ 2018 ਤੋਂ ਨਵੀਆਂ ਅਰਜ਼ੀਆਂ ਲਾਈਆਂ ਜਾ ਸਕਣਗੀਆਂ। ਅਸਲ 'ਚ ਇਸ ਵੀਜ਼ਾ ਕੈਟਾਗਰੀ ਤਹਿਤ ਵਿਦੇਸ਼ੀ ਕਾਮੇ ਅਮਰੀਕਾ 'ਚ ਆਰਜ਼ੀ ਤੌਰ ਤੇ ਕੰਮ ਕਰਨ ਜਾਂਦੇ ਨੇ। ਇਹਨਾਂ 'ਚ ਜ਼ਿਆਦਾਤਰ ਗਿਣਤੀ ਭਾਰਤੀਆਂ ਦੀ ਹੈ। ਅਮਰੀਕੀ ਇਮੀਗ੍ਰੇਸ਼ਨ ਵਿਭਾਗ ਦਾ ਪ੍ਰੀਮੀਅਮ ਪ੍ਰੋਗਰਾਮ 3 ਅਪ੍ਰੈਲ ਤੋਂ ਸਥਾਈ ਤੌਰ ਤੇ ਬੰਦ ਕਰ ਦਿੱਤਾ ਜਾਏਗਾ। H1B visa ਲਈ ਪ੍ਰੀਮੀਅਮ ਪ੍ਰੋਸੈਸਿੰਗ ਤਹਿਤ ਵੀਜ਼ਾ ਦਾ ਫੈਸਲਾ 15 ਦਿਨਾਂ 'ਚ ਹੋਏਗਾ, ਜਦਕਿ ਆਮ ਅਰਜ਼ੀ ਨੂੰ 3 ਮਹੀਨੇ ਦਾ ਸਮਾਂ ਲੱਗਦਾ ਸੀ। H1B ਵੀਜ਼ਿਆਂ ਦਾ ਇਸਤੇਮਾਲ ਭਾਰਤ ਦੀਆਂ ਪ੍ਰਮੁੱਖ IT ਕੰਪਨੀਆਂ ਵੱਲੋਂ ਕੀਤਾ ਜਾਂਦਾ ਹੈ। ਅਮਰੀਕਾ ਨੇ H1B ਵੀਜ਼ੇ ਦੇ ਮੁੱਦੇ ਤੇ ਭਾਰਤ ਨੂੰ ਭਰੋਸਾ ਦਿਵਾਉਂਦਿਆਂ ਆਖਿਆ ਹੈ ਕਿ ਇਹ ਮੁੱਦਾ ਇਮੀਗ੍ਰੇਸ਼ਨ ਨੀਤੀਆਂ ਦੇ ਸੁਧਾਰ ਦਾ ਹੀ ਇੱਕ ਹਿੱਸਾ ਹੈ। ਟਰੰਪ ਪ੍ਰਸ਼ਾਸਨ ਇਸ ਨੂੰ ਜਲਦੀ ਸੁਲਝਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ।